ਇਹਦਾ ਇੱਕੋ ਇੱਕ ਗ੍ਰੰਥ ਧਨ ਗੁਰੂ ਗਰੰਥ ਸਾਹਿਬ ਜੀ ਮਹਾਰਾਜ ਨੇ ਜਿਨ੍ਹਾਂ ਨੇ ਕੁਝ ਇਨਸਾਫ 라ਵਣ ਨਾਲ ਕੀਤਾ ਵਰਨਾ ਕਿਸੇ ਨੇ ਵੀ ਨਹੀਂ ਕੀਤਾ ਭਾਰਤ ਦੇ ਸਾਰੇ 라ਵਣ ਨੂੰ ਦੁਸ਼ਟ ਕਹਿੰਦੇ ਨੇ ਸਾਰੇ ਉਸਨੂੰ ਜ਼ਾਲਮ ਕਹਿੰਦੇ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਨਸਾਫ ਕੀਤਾ ਇਸ ਮਹਾਪੁਰਸ਼ ਨੇ ਪੂਰਨ ਤੌਰ ਤੇ ਜ਼ਾਲਮ ਨਹੀਂ ਸੀ ਹਰ ਇਹਦੇ ਵਿੱਚ ਕੋਈ ਖੂਬੀ ਨਹੀਂ ਸੀ ਐਸਾ ਨਹੀਂ ਹੈ ਹਰ ਮਨੁੱਖ ਦੇ ਵਿੱਚ ਕੁਝ ਗੁਣ ਹੁੰਦੇ ਨੇ ਕੁਝ ਅਗੁਣ ਵੀ ਹੁੰਦੇ ਨੇ ਤਾਂ ਇਸ ਪੁਰਸ਼ ਦੇ ਵਿੱਚ ਕੁਝ ਗੁਣ ਵੀ ਸਨ ਔਰ ਗੁਨਾ ਦੇਤੇ ਬਿਲਕੁਲ ਪਰਦਾ ਪਾ ਦਿੱਤਾ ਗਿਆ ਪਾ ਦਿੱਤਾ ਜਾਂਦਾ ਹੈ ਪਾਕਾਰਨ ਹਾਰ ਗਿਆ ਸਿਲੀਚਾਰਾ ਹਾਰੇ ਹੋਏ ਦੇ ਨਾਲ ਕਲਮ ਦੇ ਧਨੀ ਨਹੀਂ ਚੱਲਦੇ ਹਾਰੇ ਹੋਏ ਦੇ ਨਾਲ ਜ਼ਬਾਨ ਦੇ ਧਨੀ ਨਹੀਂ ਚੱਲਦੇ ਹਾਰੇ ਹੋਏ ਮਨੁੱਖ ਦੇ ਨਾਲ ਦਿਮਾਗੀ ਬੰਦੇ ਨਹੀਂ ਚੱਲਦੇ ਹੁੰਦੇ ਪੁਰਸ਼ ਹੈ ਜਿੱਤ ਕੇ ਤੋ ਭਗਵਾਨ ਹੋ ਗਿਆ ਹਾਰ ਗਿਆ ਤੋ ਸ਼ੈਤਾਨ ਇਹ ਤੇ ਜਿੱਤ ਹਾਰ ਦੇਤੇ ਖੜੀ ਹੈ ਦੁਨੀਆ ਜੇਤੂ ਦੇ ਪਿੱਛੇ ਚੱਲਦੀ ਹੈ ਏ ਨਹੀਂ ਦੇਖਦੇ ਕਿ ਇਹ ਜੋ ਜਿੱਤ ਰਿਹਾ ਹੈ ਕੌਣ ਹੈ ਇਸ ਨੂੰ ਨਹੀਂ ਦੇਖਦੇ ਜਿੱਤ ਗਿਆ ਇਸ ਵਾਸਤੇ ਭਗਵਾਨ ਹੈ राम ਜਿੱਤ ਗਏ ਸੰ ਰਾਵਣ ਹਾਰ ਗਏ ਸੰ ਅਗਰ ਦੇਖਿਆ ਜਾਏ ਇਨਸਾਫ ਦੀ ਕਸੂਟੀ ਨਾਲ ਦੇਖੋਗੇ ਐਨਾ ਕਸੂਰ ਰਾਵਣ ਦਾ ਨਹੀਂ राम ਦੇ ਪਰ ਆਦਈ ਹੈ ਉਸ ਜ਼ਮਾਨੇ ਚ ਸਵੈਮ্বর ਦੀ ਪ੍ਰਥਾ ਆਮ ਸੀ ਵਰ ਚੁਣਨਾ ਸਵੈਮ ਵਰ ਕੋਈ ਲੜਕੀ ਲੜਕੀ ਦੇ ਗਲ ਦੇ ਵਿੱਚ ਮਾਲਾ ਪਾ ਦਿੰਦੀ ਸੀ ਇਹਨੂੰ ਕਹਿੰਦੇ ਨੇ ਸੰ స్వయంਵਰ ਖੁਦ ਵਰ ਚੁਣ ਲਿਆ ਇਹ ਸਮਾਜ ਨੇ ਖੁੱਲ ਦਿੱਤੀ ਹੋਈ ਸੀ ਪ੍ਰਤਿਸ਼ਠਿਤ ਜਿਹੜੀਆਂ ਇਸਤਰੀਆਂ ਇਤਿਹਾਸ ਦੇ ਵਿੱਚ ਬਣੀਆਂ ਹੋਈਆਂ ਨੇ ਸਵੈਮ্বর ਹੋਇਆ ਵੈਸੇ ਸਾਰਿਆਂ ਦਾ ਸੀ ਇੱਕ ਪ੍ਰਥਾ ਸੀ ਜੋ ਬਾਅਦ ਵਿੱਚ ਖਤਮ ਕੀਤੀ ਗਈ ਇਸ ਵਾਸਤੇ ਖਤਮ ਕੀਤੀ ਗਈ ਕਿ ਅਕਸਰ ਲੜਕੀ ਜਜ਼ਬੇ ਦੇ ਤਹਿਤ ਭਾਵਨਾਵਾਂ ਦੇ ਤਹਿਤ ਚੋਣ ਕਰ ਲੈਂਦੀ ਸੀ ਰਿਸ਼ਤਾ ਨਿਭਾਣੇ ਸੀ ਅੱਗੇ ਲੌਬਤ ਤਲਾਬ ਤੱਕ ਪਹੁੰਚਦੀ ਸੀ ਬੱਚੇ ਰੁੱਲਦੇ ਸਨ ਸਮਾਜ ਅੱਗੇ ਆ ਗਿਆ ਸਵੰਬਰ ਦੀ ਪ੍ਰਥਾ ਖਤਮ ਕਰਨੀ ਪਈ। ਧਾਰਮਿਕ ਮੁਖੀ ਅੱਗੇ ਆ ਗਏ। ਉਹਨਾਂ ਨੇ ਸਵੰਬਰ ਦੀ ਪ੍ਰਥਾ ਨੂੰ ਖਤਮ ਕੀਤਾ। ਤਾਂ ਇਸ ਰੂਪ ਨਖ ਵਰਮਾਲਾ ਲక్ష్మణ ਦੇ ਗਲ ਦੇਚ ਪਾਣ ਲੱਗੀ ਹੈ। ਲక్ష్మణ ਕਹਿੰਦਾ ਨਹੀਂ। ਮੈਂ ਤਾਂ ਜ਼ਿੰਦਗੀ ਕੋਰਾ ਰਹਿਣ ਦਾ ਪ੍ਰਣ ਕੀਤਾ ਹੈ ਔਰ ਮੈਂ ਆਪਣੇ ਭਰਾ ਦੇ ਨਾਲ ਰਹਿਣਾ ਹੈ। ਤੋ ਮੇਰੇ ਭਰਾ ਨਾਲ ਗੱਲ ਕਰ ਲੈ ਦਾ ਮਤਲਬ ਹੈ ਦੂਜੀ ਤੀਜੀ ਸ਼ਾਦੀ ਦੀ ਪ੍ਰਥਾ ਸੀ ਉਸ ਜ਼ਮਾਨੇ ਚ ਕਿਉਂਕਿ ਰਾਮ ਦੇ ਨਾਲ ਤੇ ਸੀਤਾ ਸੀ ਫਿਰ ਵੀ ਲਕਸ਼ਮਣ ਕਹਿੰਦਾ ਮੇਰੇ ਭਰਾ ਨਾਲ ਗੱਲ ਕਰ ਲੈ ਤੇ ਇਤਿਹਾਸਕ ਪਹਿਲੂ ਨੇ ਇਹ ਇਤਿਹਾਸ ਹੈ ਰਾਮ ਦੇ ਪਿਤਾ ਦੀ ਚਾਰ ਪਤਨੀਆਂ ਸਨ ਦਸ਼ਰਥ ਦੀ ਇਹ ਪ੍ਰਥਾ ਸੀ ਤੋ ਮੇਰੇ ਭਰਾ ਨਾਲ ਗੱਲ ਕਰ ਲੈ ਦੋਵੇਂ ਸੁਨਖੇ ਸਨ ਦੋਹਾਂ ਦਾ ਰੰਗ ਰੂਪ ਮਹਾਨ ਸੀ ਦੋਹਾਂ ਦਾ ਤਨ ਪ੍ਰਭਾਵਿਤ ਕਰਦਾ ਸੀ ਦੋਵੇਂ ਸੁਸ਼ੀਲ ਸਨ ਦੋਵੇਂ ਗੁਣਵਾਨ ਸਨ ਔਰ ਦੋਵੇਂ ਰਿਸ਼ੀ ਵਿਸ਼ਿਸ਼ਟਾ ਧਰਮ ਦੀ ਸਿੱਖਿਆ ਪੜ੍ਹੇ ਹੋਏ ਸਨ RAM ਕੋਲ ਚਲੀ ਗਈ RAM ਨੇ ਭੇਜਿਆ ਨਹੀਂ ਮੇਰੇ ਨਾਲ ਮੇਰੀ ਪਤਨੀ ਹੈ ਤੋ ਮੇਰੇ ਭਰਾ ਨਾਲ ਗੱਲ ਕਰ ਲੈ ਗੁੱਸੇ ਚ ਆ ਕੇ ਲਕਸ਼ਮਣ ਨੇ ਨੱਕ ਕੱਟ ਦਿੱਤੀ ਹੁ ਕਿਸੇ ਇਸਤਰੀ ਦੀ ਨੱਕ ਕੱਟ ਦੇਣੀ ਇਹ ਤੇ ساری ਜ਼ਿੰਦਗੀ ਲਈ ਉਸ ਨੂੰ ਮੁਥਾਜ ਕਰ ਦੇਣਾ ਹੈ ਕ੍ਰੋਪ ਕਰ ਦੇਣਾ ਹੈ ਤੇ ਭੈਣ ਲਕਸ਼ਮਣ ਤੋਂ ਹੀ ਹੈ ਰਾਵਣ ਤੋਂ ਨਹੀਂ ਹੈ ਕਿਸੇ ਆਮ ਸਾਧਾਰਨ ਮਨੁੱਖ ਦੇ ਭੈਣ ਦੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋਵੇ ਸ਼ਾਇਦ ਉਹ ਵੀ ਬਦਲੇ ਦੀ ਭਾਵਨਾ ਚ ਆ ਜਾਏਗਾ ਪਰ ਉਹ ਤੇ ਰਾਜੇ ਦੀ ਭੈਣ ਸੀ ਰਾਵਣ ਦੀ ਲੰਕੇਸ਼ ਦੀ ਬੜਾ ਸ਼ਕਤੀਸ਼ਾਲੀ ਬੜਾ ਤਾਕਤਵਰ ਮਾਰਾ ਜੀ ਦੀ ਬਾਣੀ ਕਹਿੰਦੀ ਹੈ ਚੰਦ ਸੂਰਜ ਜਾਂ ਕੇ ਤਪਦਰਸ ਹੋਈ ਅੱਜ ਸੂਰਜ ਦੀਆਂ ਕਿਰਨਾਂ ਨਾਲ ਚੁੱਲ੍ਹੇ ਜਲਣ ਲੱਗੇ ਨੇ ਪਰ 라ਵਣ ਦੇ ਜ਼ਮਾਨੇ ਚ ਉਦੋਂ ਇਸ ਤਰ੍ਹਾਂ ਸੀ ਚੰਦ ਸੂਰਜ ਜਾਂ ਕੇ ਤਪਦਰਸ ਹੋਈ ਰਸੋਈ ਦੇ ਚੁੱਲ੍ਹੇ ਜਲਦੇ ਸਨ ਸੂਰਜ ਦੀਆਂ ਕਿਰਨਾਂ ਨਾਲ ਲੱਕਣਾ ਨਹੀਂ ਬਲਦੀਆਂ ਸੀ ਪਤਨੀ ਕਿਸ ਗੰਗ ਨਾਲ ਉਸਨੇ ਚੁੱਲ੍ਹੇ ਬਣਾਏ ਉਸ ਜ਼ਮਾਨੇ ਸੌਰ ਊਰਜਾ ਸੂਰਜ ਦੀ ਰੋਸ਼ਨੀ ਸੂਰਜ ਦੀ ਅਗਨੀ ਤੋਂ ਕੰਮ ਲਿਆ ਇਸ 라ਵਣ ਨੇ ਇਹਦਾ ਮਤਲਬ ਹੈ ਲੰਕਾ ਇਤਨੀ ਉਨਤ ਸੀ। ਰਾਵਣ ਇਤਨਾ ਅੱਗੇ ਵਧ ਗਿਆ ਸੀ। ਔਰ ਉਸਨੇ ਮਹਿਲ ਦੇ ਉੱਤੇ ਸੋਨਾ ਚੜਾਇਆ ਹੋਇਆ ਸੀ ਕਹਿੰਦੇ ਨੇ ਸੋਨੇ ਦੀ ਲੰਕਾ। ਸ਼ਿਵ ਜੀ ਦਾ ਉਪਾਸ਼ਕ ਸੀ ਪੱਕਾ। ਚਾਰੇ ਵੇਦ ਉਸ ਨੂੰ ਜ਼ਬਾਨੀ ਕੰਡ ਸਨ। ਔਰ ਬਿਨਾ ਮਨ ਦੀ ਇਕਾਗਰਤਾ ਤੋਂ ਕੰਠ ਨਹੀਂ ਹੋ ਸਕਦੇ। ਕਈ ਲੋਕ ਮੇਰੇ ਕੋਲ ਪੁੱਛਦੇ ਨੇ ਗੈਨੇ ਜੀ ਕੋਈ ਖੁਰਾਕ ਐਸੀ ਹੋਵੇ ਜਿਹਦੇ ਨਾਲ ਬਾਣੀ ਕੰਠ ਹੋਵੇ ਮੈਂ ਕੋਈ ਖੁਰਾਕ ਨਹੀਂ ਹੈ। ਮੰਦੀ ਕਾਗਰਤਾ ਨਾਲ ਕੰਠ ਹੁੰਦੀ ਹੈ ਕਿਸੇ ਖੁਰਾਕ ਨਾਲ ਨਹੀਂ ਹੁੰਦੀ ਹੋ ਸਕਦਾ ਹੈ ਕੋਈ ਡਾਕਟਰ ਮੇਰੇ ਨਾਲ ਸਹਿਮਤ ਹੋਵੇ ਪਾਵੇ ਨਾ ਹੋਵੇ ਉਹ ਗਲਵਕਰੀ ਯਾਦ ਆਸ਼ਕਤੀ ਦਾ تعلق ਮੰਦੀ ਕਾਗਰਤਾ ਨਾਲ ਹੈ ਕਿਸੇ ਵੀ ਖੁਰਾਕ ਨਾਲ ਨਹੀਂ ਇਹ ਵੀ ਮੈਰਜ਼ ਕਰ ਮੰਦੀ ਕਾਗਰਤਾ ਨਾਲ ਹੈ ساری ਜ਼ਿੰਦਗੀ ਜਾਪ ਸਾਪ ਪੇ ਪੜਦੇਣ ਬੁੱਢੇ ਹੋ ਗਏ ਨੇ ਜ਼ਬਾਨੀ ਕੰਠ ਕੋਈ ਨਹੀਂ ਉਹਨੂੰ ਚਾਰੇ ਵੇਦ ਜ਼ਬਾਨੀ ਕੰਡ ਸੰ ਜ਼ਬਾਨੀ ਪਾਠ ਕਰਦਾ ਸੀ ਰਾਵਣ ਇਦਾ ਮਤਲਬ ਕਿ ਬਿਨਾ ਮੰਨ ਦੀ ਕਾਗਰਤਾ ਤੋਂ ਇਹ ਨਹੀਂ ਹੋ ਸਕਦਾ ਉਹ ਜ਼ਮਾਨੇ ਕਾਗਰ ਸੀ ਸ਼ਿਵਜੀ ਦਾ ਉਪਾਸ਼ਕ ਸੀ ਔਰ ਮਾਮੂਲੀ ਉਪਾਸ਼ਕ ਨਹੀਂ ਸੀ ਇੱਕ ਦਿਨ ਉਸਨੇ ਕਹਿ ਦਿੱਤਾ اے ਭਗਵਨ ਇਸ ਸਿਰ ਦੇ ਤੇ ਆਸ਼ੀਰਵਾਦ ਦਾ ਹੱਥ ਰੱਖੋ ਨਹੀਂ ਤੇ ਸੀਸ ਦੀ ਮੈਨੂੰ ਲੋੜ ਨਹੀਂ ਹੈ ਸੀਸ ਕੱਟ ਕੇ ਅੱਗੋਂ ਰੱਖ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜ ਸਿਰਾਂ ਦੀ ਮੰਗ ਕੀਤੀ ਹੈ। ਔਰ ਜੈਸੇ ਮੰਗ ਕੀਤੀ ਅੱਦੇ ਤੇ ਉੰਜ ਬਾਜੀ ਗਏ ਸਨ। ਵੀ ਇਹ ਗੁਰੂ ਨੂੰ ਕੀ ਹੋ ਗਿਆ। ਅੱਦਿਆਂ ਵਿੱਚ ਅੱਦੇ ਮਾਤਾ ਜੀ ਕੋਲ ਚਲੇ ਗਏ ਵੀ ਲਾਲ ਜੀ ਨੂੰ ਕੀ ਹੋ ਗਿਆ। ਸਿਰ ਮੰਗਣ ਲੱਗ ਪਏ ਬੰਦਿਆਂ ਨੇ। ਔਰ ਜਿਹੜੇ ਉੱਥੇ ਬੈਠੇ ਸਨ ਸਹਿਮੇ ਹੋਏ ਸਨ ਤੇ ਤੇ ਖੁਸ਼ਕਿਸਮਤੀ ਪੰਜ ਤਿਆਰ ਹੋ ਗਏ ਵਾਰੀ ਵਾਰੀ। ਪਰ ਸਤਗੁਰ ਨੇ ਮੰਗ ਕੀਤੀ ਹੈ। ਤਾਂ ਸ਼ਿਵ ਜੀ ਨੇ ਮੰਗ ਨਹੀਂ ਕੀਤੀ। ਰਾਮ ਸੀਸ ਵੇਟ ਜੋ ਹੈ ਰਾਵਣ ਸੀਸ ਵੇਟ ਕਰਦਾ ਹੈ ਹੱਥੋਂ ਵੀ ਇੰਨਾ ਪਿਆਰ ਸ਼ਿਵਜੀ ਨਾਲ ਇਤਨਾ ਕੁਰਬਾਨ ਜਾ ਰਿਹਾ ਹੈ ਉਹ ਸ਼ਿਵਜੀ ਤੋਂ ਇਤਨਾ ਸਦਕੇ ਜਾ ਰਿਹਾ ਹੈ ਔਰ ਇਤਨੀ ਉਸਦੀ ਭਗਤੀ ਸੀਸ ਕੱਟ ਕੇ ਅੱਗੋਂ ਰੱਖਦਾ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਦੇ ਇਛਤਿਆਗ ਨੂੰ ਇਸ ਬਲੀਦਾਨ ਨੂੰ ਆਪਣੀਆਂ ਦੋ ਪੰਕਤੀਆਂ ਵਿੱਚ ਬਿਆਨ ਕਰਦੇ ਨੇ ਚੋ ਬੋਲੇ ਮਹੱਲਾ ਪੰਜਵਾਂ सम्मन जो इस प्रेम की दम क्यों होती साट रावण होते सो रंग ने जिन सिर दीने काट ए धन संपदा दे मालिक जी प्रेम दा सौदा आशीर्वाद दा सौदा माया दी तमनिया नाल आउंदा तो रावण कोई भिखारी नहीं सी राजा सी ਅਧਾ ਸੋਨਾ ਰੱਖ ਕੇ ਆਸ਼ੀਰਵਾਦ ਲੈ ਸਕਦਾ ਸੀ ਪਰ ਉਸਨੇ ਸੀਸ ਬੇਟ ਦਿੱਤਾ ਸੰਮਨ ਜੋ ਇਸ ਪ੍ਰੇਮ ਕੀ ਚੋ ਬੋਲੇ ਮੱਲਾ ਭੰਜਵਾ ਤੇ ਬਾਣੀ ਹੈ ਉਸ ਬਾਣੀ ਦਾ ਨਾਮ ਹੈ ਚੋ ਬੋਲੇ ਸੰਮਨ ਜੋ ਇਸ ਪ੍ਰੇਮ ਕੇ ਦਮ ਕੇ ਹੋਤੀ ਸਾਟ ਰਾਵਣ ਹੋਤੇ ਸੋਰੰਕ ਨੇ ਜਨ ਸ਼ਿਰ ਦੀਨੇ ਕਾਟ ਰਾਵਣ ਕੋਈ ਬਿਖਾਰੀ ਨਹੀਂ ਸੀ ਉਹਨੇ ਆਪਣਾ ਸੀਸ ਕਟ ਕੇ ਅੱਗੋਂ ਰੱਖਿਆ ਉਹਨੂੰ ਪਤਾ ਸੀ ਕਿ ਰੱਬੀ ਪਰਸ਼ਾ ਦਾ ਆਸ਼ੀਰਵਾਦ ਮਾਇਆ ਦੀ ਦਮੜੀਆਂ ਨਾਲ ਨਹੀਂ ਮਿਲਦਾ ਤੇ ਜੇ ਮਾਇਆ ਦੀ ਦਮੜੀਆਂ ਨਾਲ ਜੋ ਆਸ਼ੀਰਵਾਦ ਦੇ ਦਿੰਦਾ ਉਹਦੀ ਆਸ਼ੀਰਵਾਦ ਦੀ ਵੀ ਉਤਨੀ ਕੀਮਤ ਹੈ ਜਿੰਨੀ ਉਸ ਮਾਇਆ ਦੀ ਇਸ ਤੋਂ ਜ਼ਿਆਦਾ ਕੁਝ ਵੀ ਨਹੀਂ ਹੈ ਇਹ ਵੀ ਮਹਿਸ ਕਰਦੇ ਉਹ ਆਸ਼ੀਰਵਾਦ ਉਤਨਾ ਹੀ ਹੈ ਜਿੰਨੀ ਮਾਇਆ ਹੈ ਬਾਕੀ ਕੁਝ ਵੀ ਨਹੀਂ ਕੁਝ ਵੀ ਨਹੀਂ ਸੰਮਨ ਜੋ ਇਸ ਪ੍ਰੇਮ ਕੇ ਦਮ ਕੇ ਹੋਤੀ ਸਾਠ ਰਾਮਨ ਹੋਤੇ ਸੋਰੰਕ ਨੇ ਜਿਨ ਸਿਰ ਦੀਨੇ ਕਾਟ ਹੁਣ ਸ਼ਿਵ ਜੀ ਦਾ ਆਸ਼ੀਰਵਾਦ ਪ੍ਰਾਪਤ ਚਾਰ ਵੇਦ ਜ਼ਬਾਨੀ ਖੰਡ ਨੇ ਮਹਾ ਸ਼ਕਤੀਸ਼ਾਲੀ ਹੈ ਬੜਾ ਤਾਕਤਵਰ ਹੈ ਹਾਰਿਆ ਕਿਉਂ ਹਾਰ ਦਾ ਕੀ ਕਾਰਨ ਕਹਿੰਨ ਭਰਾ ਬਾਗੀ ਹੋ ਗਿਆ ਭਰਾ ਨੇ ਸਾਰੇ ਭੇਦ ਦੱਸ ਦਿੱਤੇ ਰਾਮਨ ਵਿਵੇਕਸ਼ਣ ਬਰਾਬ ਆ ਗਏ ਬਰਾਗਤਦਾਰ ਹੋ ਗਿਆ ਜਦ ਵੀ ਕੋਈ ਕੌਮ ਹਾਰਦੀ ਹੈ ਭਰਾਵਾ ਕਰਕੇ ਹਾਰਦੀ ਹੈ ਜਦ ਵੀ ਕੋਈ ਦੇਸ਼ ਹਾਰਦਾ ਹੈ ਯਕੀਨ ਜਾਨੋ ਆਪਣੇ ਅੰਦਰ ਕੇ ਹਾਰਦਾ ਹੈ ਅਕਸਰ ਸਾਰੀ ਦੁਨੀਆ ਦੇ ਇਤਿਹਾਸ ਪੜ੍ਹ ਕੇ ਦੇਖ ਲੈਣਾ ਕੋਈ ਨਾ ਕੋਈ ਆਪਣੇ ਵਿੱਚੋਂ ਰਸਤਾ ਦੱਸ ਦਿੰਦਾ ਇੰਜ ਹੋ ਜਾਂਦਾ ਹੈ ਹਿੰਦੁਸਤਾਨ ਦੇ ਵਿੱਚ ਇੱਕ ਕਹਾਵਤ ਮਸ਼ਹੂਰ ਹੋ ਗਈ ਘਰ ਕਾ ਬੇਦੀ ਲੰਕਾ ਢਾਲੇ ਸਾਰੀ ਲੰਕਾ ਤਬਾ ਹੋ ਗਈ ਸਿਰਫ ਬਵਿਖਸ਼ਨ ਕਰਕੇ ਰਾਵਣ ਹਾਰ ਜਾਏ ਸਵਾਲ ਹੀ ਨਹੀਂ ਪੈਦਾ ਹੁੰਦਾ ਸਾਰੇ ਰਾਜ਼ ਦੱਸ ਦਿੱਤੇ ਬਵਿਖਸ਼ਨ ਨੇ ਰਾਵਣ ਇੰਜ ਜਿੱਤ ਸਕਦਾ ਹੈ ਤੂੰ ਹੋ ਗਈ ਜਿੱਤ ਮੂਰਛਾ ਤੋਂ ਕੇ ਰਾਵਣ ਗਿਰਿਆ ਸੈਂਕੜੇ ਬਾਣ ਉਸ ਨੂੰ ਸਰੀਰ ਵਿੱਚ ਲੱਗੇ ਨੇ خون ਵਗ ਰਿਹਾ ਹੈ ਕਹਿੰਦੇ ਨ ਰਾਮ ਦੇ ਮੂੰਹੋਂ ਆਹ ਨਿਕਲ ਗਈ ਜੈਸੇ ਪਛਤਾਪ ਔਰ ਪਤਾ ਉਸਨੇ ਲਕਸ਼ਮਣ ਨੂੰ ਕੀ ਆਖਿਆ ਲਕਸ਼ਮਣ ਇਕ ਬਹੁਤ ਕੀਮਤੀ ਮਨੁੱਖ ਉਸਨੂੰ ਸੀ ਜ਼ਮੀਨ ਤੇ ਗਿਰਾ ਦਿੰਦਾ ਹੈ ਮੈਂ ਤੁਹਾਡੇ ਸਾਹਮਣੇ ਇਤਿਹਾਸ ਦੇ ਪੰਨੇ ਪਿਆ ਰੱਖਦਾ ਹੈ ਅਹ ਲਕਸ਼ਮਣ ਇੱਕ ਬਹੁਤ ਕੀਮਤੀ ਮਨੁੱਖ ਅਸੀਂ ਜ਼ਮੀਨ ਤੇ ਗਿਰਾ ਦਿੰਦਾ ਹੈ ਔਰ ਇਸ ਦੇ ਆਖਰੀ ਪ੍ਰਾਣ ਨਿਕਲਣ ਅਹ ਲਕਸ਼ਮਣ ਤੋਂ ਜਾ ਇਸ ਦੇ ਕੋਲ ਕੋਈ ਕੀਮਤੀ ਗਿਆਨ ਦੀ ਗੱਲ ਸਿੱਖ ਲੈ ਮੈਂ ਨਾ ਦਸਾਂ 15 ਸਾਲਾਂ ਚ ਦੇਖੇ ਨੇ ਸਿਖਾ ਨੇ ਪਤਨੀ ਕਿਤਨੇ ਗਿਰਾ ਦਿੱਤੇ ਮਲਕ ਜਿਨ੍ਹਾਂ ਕੋਲ ਦਿਲ ਦਿਮਾਗ ਸੀ ਜਿਨ੍ਹਾਂ ਕੋਲ ਸੁਖ ਸਖ ਸੀ ਸੀ ਕਿਸੇ ਤੇ ਇਲਜ਼ਾਮ ਲਾ ਕੇ ਗਿਰਾ ਦੋ ਕਿਸੇ ਨੂਜ ਗਿਰਾ ਦੋ ਗਿਰਾਣਾ ਤੇ ਆਸਾਨ ਹੈ ਇੱਕ ਦਰਖਤ ਨੂੰ ਪੈਦਾ ਕਰਨ ਦੇ ਚ ਫਲ ਫਲ ਤੱਕ ਅਪਣਾਉਣ ਦੇ ਚ 35 40 ਸਾਲ ਲੱਗ ਜਾਂਦੇ ਨੇ ਉਹਨੂੰ ਕੱਟਦਿਆਂ ਕਿੰਨੀ ਦੇਰ ਲੱਗਦੀ ਹੈ ਗੰਡੇਂ ਦੇ ਆ 6 ਮਾਂ ਤੁਰੇਂਦੇ ਆ ਇੱਕ ਕਿਨਾਂ ਰਾਮ ਕਹਿੰਦੇ ਨੇ ਐ ਲਕਸ਼ਮਣ ਇੱਕ ਬਹੁਤ ਕੀਮਤੀ ਮਨੁੱਖ ਜ਼ਮੀਨ ਤੇ गिर ਗਿਆ ਹੈ। ਔਰ ਇਹ ਵਾਕਈ ਹਾਕ ਦੇ ਚ ਹਾਕ ਹੋ ਜਾਏ। ਇਸ ਤੋਂ ਪਹਿਲੇ ਇਹਦੇ ਇਹਦੇ ਤਨ ਦੇ ਜੋਕ ਚਾਨਣਾ ਹੈ ਜੋ ਨੂਰ ਹੈ। ਜਾਂ ਤੂੰ ਭੱਜ ਕੇ ਜਾ ਇਹਦੇ ਕੋਲ ਲੈ। ਹੁਣ ਜਿਸ ਨਾਲ ਇਤਨਾ ਵੱਡਾ ਯੁੱਧ ਹੋਇਆ ਹੋਵੇ। ਔਰ ਰਾਵਣ ਦੀ ਪਵਿੱਤਰਤਾ ਦੇ ਉੱਤੇ ਇੱਕ ਵੀ ਧੱਬਾ ਨਹੀਂ ਹੈ। ਸੀਤਾ ਨੂੰ ਉਸਨੇ ਸਿਰਫ ਕੈਦ ਰੱਖਿਆ ਹੈ। ਆਪਣੇ ਮਹਿਲਾਂ ਵਿੱਚ ਕੈਦ ਨਹੀਂ ਰੱਖਿਆ ਅਸ਼ੋਕ ਬਾਟਕਾ ਦੇ ਵਿੱਚ ਆਪਣੇ ਮਹਿਲਾਂ ਤੋਂ ਬਹੁਤ ਦੂਰ ਬਾਹਰ ਇਹ ਉਸਦੇ ਉੱਚੇ اخلاق ਦੀ ਨਿਸ਼ਾਨੀ ਹੈ ਇਸਦੇ ਬ੍ਰਾਹਮਣ ਹੋਣ ਦੀ ਨਿਸ਼ਾਨੀ ਚੁੱਕ ਕੇ ਕਿਉਂ ਲਿਆਇਆ ਉਹਨੇ ਐਲਾਨੀਆਂ ਕਿ ਅਸੀਂ ਤੇ ਮੇਰੀ ਭੈਣ ਦੀ ਨੱਕ ਨਹੀਂ ਕੱਟੀ ਮੇਰੀ ਨੱਕ ਕੱਟੀ ਗਈ ਹੈ ਤੇ ਮੈਂ ਹੁਣ RAM ਦੀ ਨੱਕ ਕਟਾਂਗਾ ਕਿਸੇ ਦੀ ਪਤਨੀ ਚੁੱਕ ਕੇ ਲੈਣਾ ਅਗਲੇ ਦੀ ਨੱਕ ਕਟਣੀ ਹੋਰ ਕੀ ਐਸtra ਦੀ ਗੱਲ ਲਾਲਾ ਦੌਲਤ ਰਾਏ ਕਹਿੰਦਾ ਹੈ ਇਸ ਬਹੁਤ ਵੱਡੀ ਜੰਗ ਭयंकर ਯੁੱਧ ਦਾ ਕਾਰਨ ਦੋ ਇਸਤਰੀਆਂ ਨੇ ਇੱਕ ਸਰੂਪ ਨਖਾਇ ਸੀਤਾ ਇਹਨਾਂ ਦੋਵਾਂ ਨੂੰ ਇੱਕ ਪਾਸੇ ਕਰਦੇ ਯੁੱਧ ਨਹੀਂ ਹੋਣਾ ਸੀ ਤੇ ਜੰਗ ਨਹੀਂ ਹੋਣੀ ਸੀ ਰਾਮ ਨੂੰ ਕੋਈ ਲੋੜ ਨਹੀਂ ਸੀ ਰਾਵਣ ਨਾਲ ਲੜਨ ਦੀ ਤੇ ਰਾਵਣ ਕੋਈ ਦੁਸ਼ਟ ਨਹੀਂ ਸੀ ਐਸ ਵਾਸਤੇ ਦੁਸ਼ਟ ਹੋ ਗਿਆ ਉਹ ਸੀਤਾ ਨੂੰ ਚੁੱਕ ਲੈ ਗਿਆ ਕੋਈ ਇਹ ਨਹੀਂ ਕਹਿੰਦਾ ਲਕਸ਼ਮਣ ਨੇ ਕਹੀ ਕੀਤਾ ਕਿ ਇਸਤਰੀ ਦੀ ਲੱਕ ਕੱਟੀ ਕਿਉਂ ਇਸ ਇਲਜ਼ਾਮ ਦੇ ਵਿੱਚ ਨਹੀਂ ਆਉਂਦਾ ਜਿਹੜਾ ਇਲਜ਼ਾਮ ਰਾਵਣ ਤੇ ਲਾਇਆ ਜਾ ਰਿਹਾ ਹੈ ਪਰ ਉਹ ਤੇ ਜਿੱਤ ਗਿਆ ਹੈ ਜਿੱਤੇ ਆ ਭਗਵਾਨ ਹੋ ਜਾਂਦਾ ਹੈ ਹਾਰਿਆ ਸ਼ੈਤਾਨ ਹੋ ਜਾਂਦਾ ਹੈ ਔਰ ਕੀ ਜਿੱਤੇ ਸਾਫ ਹੈ ਜਿੱਤੇ ਆ ਭਗਵਾਨ ਹੋ ਜਾਂਦਾ ਹੈ ਹਾਰੇ ਆ ਸ਼ੈਤਾਨ ਹੋ ਜਾਂਦਾ ਹੈ ਔਰ ਜਿੱਤੇ ਹੋਏ ਦੇ ਨਾਲ ਕਲਮ ਦੇ ਧਨੀ ਤੁਲਸੀ ਜੈਸੇ ਕਲਮ ਦੇ ਧਨੀ ਦਿਮਾਗ ਦੇ ਧਨੀ ਜ਼ਬਾਨ ਦੇ ਧਨੀ ਚੱਲ ਪੈਂਦੇ ਨੇ ਹਾਰੇ ਹੋਏ ਦੇ ਨਾਲ ਕੋਈ ਨਹੀਂ ਚੱਲਦਾ ਹਾਰੇ ਕੋ ਹਰੀ ਨਾ ਤੋ ਮੈਂ ਇਸ ਕਰਾ ਹਾਰ ਗਿਆ ਹੈ ਰਾਵਣ ਕੌਣ ਸਾਥ ਦੇ ਕਲਮ ਦੇ ਧਨੀ ਦਿਮਾਗ ਦੇ ਧਨੀ ਜ਼ਬਾਨ ਦੇ ਧਨੀ ਸੋਚਣ ਵਾਲੇ ਦਾਰਸ਼ਨਿਕ ਫਿਲਾਸਫਰ ਚਿੰਤਕ ਕਵੀ ਸਭ ਹਟ ਗਏ ਕਿਸੇ ਨੇ ਇਸ ਦੇ ਹੱਕ ਵਿੱਚ ਨਹੀਂ ਲਿਖਿਆ ਦੋਸ਼ ਹੈ ਸ਼ੈਤਾਨ ਹੈ ਪਰ ਸੋਚਣਾ ਚਾਹੀਦਾ ਹੈ ਇਸ ਨੇ ਕਿਉਂ ਕੀਤਾ ਇਸ ਦੀ ਭੈਣ ਦੀ ਵੀ ਤੇ ਨੱਕ ਕੱਟੀ ਹੈ ਤੋ ਨੱਕ ਕੱਟਣ ਵਾਲਾ ਕੌਣ ਹੈ ਅਗਰ ਸੀਤਾ ਨੂੰ ਚੁੱਕ ਕੇ ਲਿਆਣ ਵਾਲਾ ਸ਼ੈਤਾਨ ਹੈ تو ناک کٹن والا کون ہے اور وہ بھی کسی استری دی اولاد ہے اور وہ بھی کوئی بہت بڑا قصور نہیں کوئی قصور نہیں اس زمانے دی प्रथा سی اس زمانے دا رواج سی سویمبر دا اوتے مرمالا پہنانے لگی اودی ناک کٹ لگی اے تے بہت بڑا درو ہے تے بہت بڑا ظلم ہے پر نہیں آنکھاں کے ظالم کیونکہ جت گئے نے جو جت جائے وہ بھگوان ہو جندا ہے جو ہار جائے وہ شیطان ہو جے ਇਕ ਸਹੀ ਹੈ ਜਿਹੜੇ ਗੁਣ RAM ਦੇ ਚ ਨੇ ਉਤਨੇ ਗੁਣ RAVAN ਦੇ ਚ ਵੀ ਨੇ ਧਾਰਮਕ ਹੈ RAM ਧਾਰਮਕ ਹੈ RAVAN ਵਿਸ਼ਿਸ਼ਟ ਕੋਲ ਪੜੇ ਨੇ RAM ਪਾਠੀ ਨੇ ਅੱਛੇ ਨਾਮ ਜਪਣ ਵਾਲੇ ਨੇ ਰਸਕ ਨੇ ਈਸ਼ਵਰ ਨੂੰ ਮੰਨਣ ਵਾਲੇ ਨੇ ਪਰ ਇਹ ਵੀ ਨਾਸਤਿਕ ਨਹੀਂ ਹੈ ਸ਼ਿਵ ਜੀ ਦਾ ਉਪਾਸ਼ਕ ਹੈ ਚਾਰੇ ਵੇਦ ਉਸ ਨੂੰ ਜ਼ੁਬਾਨੀ ਕੰਟਨੇ ਹੈ ਧਾਰਮਿਕ ਤੌਰ ਤੇ ਦੋਹਾਂ ਦਾ ਕੋਈ મતભੇਦ ਵੀ ਨਹੀਂ ਘਰੇਲੂ ਝਗੜਾ ਹੈ ਇਹ ਵੀ ਮੈਂ ਅਰਜ਼ ਕਰਦੇ ਆ ਦੋ ਇਸਤਰੀਆਂ ਦੇ ਇੱਕ ਪਾਸੇ ਕਰਦੇ ਹੋਏ جنگ ਨਹੀਂ ਹੋਣੀ ਸੀ ਲਾਲਾ ਦੌਲਤ رائے ਨੇ ਐਸਾ ਹੀ ਲਿਖਿਆ ਹੈ ਤਾਂ ਖੈਰ ਮੁਖ्तसर ਮੈਂ ਅਰਜ਼ ਕਰਾਂ ਰਾਮ ਕਹਿੰਦੇ ਨੇ ਅਹ ਲਕਸ਼ਮਣ ਬੜਾ ਕੀਮਤੀ ਮਨੁੱਖ ਜਾ ਰਿਹਾ ਹੈ गिर ਗਿਆ ਅਸੀਂ ਜਿਸ انسان ਨੂੰ ਜ਼ਮੀਨ ਤੇ ਗिराया ਹੈ ਇਹ ਮਾਮੂਲੀ ਪੱਧਰ ਦਾ ਨਹੀਂ ਹੈ ਬਹੁਤ ਮਹਾਨ ਇਨਸਾਨ ਹੈ ਜਾਜ ਦੇ ਪ੍ਰਾਣ ਨਿਕਲਨ ਇਸ ਤੋਂ ਪਹਿਲੇ ਇਸ ਦੀ ਕੁਝ ਮਹਾਨਤਾ ਆਪਣੀ ਝੋਲੀ 'ਚ ਪਾ ਲਏ ਤੂੰ ਭੱਜ ਕੇ ਜਾ ਲక్ష్మణ ਗਿਆ राम ਜਿੱਥੇ ਨਿਰਮਾਣਤਾ ਦੀ ਮੂਰਤੀ ਸਨ ਹਲੇਮ ਸਨ ਉਥੇ ਲక్ష్మణ ਦੀ ਤਬੀਅਤ ਬਿਲਕੁਲ ਇਸ ਤੋਂ ਉਲਟ ਸੀ ਬਿਲਕੁਲ RAM ਤੋਂ ਉਲਟ ਉਹ ਜਿੱਥੇ ਸ਼ਾਂਤ ਮਹਿਸਾਣੇ ਬਿਲਕੁਲ ਕਰੋਦੀ ਇਸ ਵਾਰ ਉਹ ਜਿੱਥੇ ਦੂਰ ਦ੍ਰਿਸ਼ਟ ਸਨ ਇਤਨੀ ਗੱਲ ਲక్ష్మణ ਦੇ 'ਚ ਨਹੀਂ ਸੀ ਤੇ ਵੀ ਮਰਜ਼ ਕਰਦੇ ਆ। ਸਿਰ ਦੇ ਭਾਰ ਖੜੇ ਹੋ ਗਏ। ਤੇ ਕਹਿਣ ਲੱਗੇ ਆ ਬ੍ਰਾਹਮਣ ਦੇਵਤਾ ਸੁਣਿਆ। ਤੁਹਾਡੇ ਕੋਲ ਬੜਾ ਗਿਆਨ ਹੈ। ਬੜੀ ਸਮਝ ਆਇਆ। ਕੋਈ ਕੀਮਤੀ ਗੱਲ ਸਾਡੀ ਝੌਲੀ 'ਚ ਵੀ ਪਾਓ ਜੋ ਸਾਡੀ ਜ਼ਿੰਦਗੀ 'ਚ ਕੰਮ ਆਵੇ। ਅੱਖਾਂ ਖੋਲੀਆਂ ਨੇ ਇਸ ਤੜਪਦੇ ਹੋਏ ਬ੍ਰਾਹਮਣ ਨੇ। ਔਰ ਇੰਜ ਮੁਸਕਰਾਇਆ ਹੈ ਜਿਵੇਂ ਕਿਸੇ ਬੱਚੇ ਤੇ ਕਿਸੇ ਨਾਦਾਨ ਦੇ। ਅੱਖਾਂ ਮੀਟ ਲਈਆਂ ਤੜਪ ਰਿਆ ਸ੍ਰੀਚਾਰਾ। प्राण निकल रहे हैं नहीं कुछ बोलेगा लक्ष्मण वापस आ गया है कहता है भगवान वोते बोलदा ही नहीं कि जब बोलदा ही नहीं ओदे कोल की ज्ञान लईए राम कैन पुरखा तेरे कोल वो वसब नहीं है ज्ञान लेने दा जिस दे कोल ज्ञान लैदा है ओदे सिर दे बाहर नहीं खड़े होईदा जा ओदे कदमा दे च खड़ा हो ते हाथ जोड़ के ज्ञान दी मांग कर ਉਹ ਜਿਸ ਦੇ ਕਦਮਾਂ ਵਿੱਚ ਰਾਮ ਆਪਣੇ ਭਰਾ ਨੂੰ ਖੜਾ ਕਰਨਾ ਚਾਹੁੰਦੇ ਨੇ ਯਕੀਨ ਜਾਣੋ ਮਨੁੱਖ ਕੋਈ ਮਾਮੂਲੀ ਪੱਦਰ ਦਾ ਨਹੀਂ ਹੋ ਸਕਦਾ ਬੜਾ ਕੀਮਤੀ ਮਨੁੱਖ ਵਕਤ ਦਾ ਕੀਮਤੀ ਇਨਸਾਨ ਹੈ ਕਦਮਾਂ ਵਿੱਚ ਖੜਾ ਹੋਇਆ ਲਕਸ਼ਮਣ ਔਰ ਕਹਿੰਦਾ ਹੱਥ ਜੋੜ ਕੇ اے ਬ੍ਰਾਹਮਣ ਦੇਵਤਾ ਜੋ ਜ਼ਿੰਦਗੀ ਦਾ ਕੀਮਤੀ ਅਨੁਭਵ ਹੈ ਇਸ ਆਖਰੀ ਸਮੇਂ ਸਾਡੀ ਝੋਲੀ ਚ ਪਾਓ ਰਾਮਣ ਦੇ ਨੇਤਰ ਖੁੱਲ੍ਹੇ ਨੇ ਬੋਲੇ ਐ ਲਕਸ਼ਮਣ ਹੁਣ ਤੈਨੂੰ ਲੈਣ ਦੀ ਢੰਗ ਆਇਆ ਹੁਣ ਤੈਨੂੰ ਪ੍ਰਾਪਤ ਕਰਨ ਦਾ ਢੰਗ ਆਇਆ ਸੁਣ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਕੱਲ ਕਤਈ ਨਹੀਂ ਆਉਂਦਾ ਜੋ ਜ਼ਰੂਰੀ ਕੰਮ ਹੋਵੇ ਉਸਨੂੰ ਹਮੇਸ਼ਾ ਹੀ ਅੱਜ ਕਰ ਲੈਣਾ ਚਾਹੀਦਾ ਹੈ ਮੁਲਤਵੀ ਨਹੀਂ ਕਰਨਾ ਚਾਹੀਦਾ ਕੱਲ ਤੇ ਨਹੀਂ ਸੁਭਣਾ ਚਾਹੀਦਾ ਉਸ ਬੋਲ ਨਹੀਂ ਕਰਨਾ ਚਾਹੀਦਾ ਮਨੁੱਖ ਅਕਸਰ ਜਦ ਚੰਗਿਆਈਆਂ ਨੂੰ ਕੱਲ ਤੇ ਛੁੱਟ ਦਿੰਦਾ ਹੈ ਉਹਦੀ ਜ਼ਿੰਦਗੀ 'ਚ ਕਦੀ ਚੰਗਿਆਈ ਫਲੀ ਬਹੁਤ ਵੀ ਨਹੀਂ ਹੋ ਸਕਦੀ ਨੇਕੀਆਂ ਫਲੀ ਬਹੁਤ ਵੀ ਨਹੀਂ ਹੋ ਸਕਦੀਆਂ ਇਤਨਾ ਕੀਮਤੀ ਗਿਆਨ ਇਹ ਮਰਦਿਆਂ ਆਂ ਵੀ ਦੇ ਰਿਹਾ ਹੈ ਰਾਵਣ ਹਿੰਦੁਸਤਾਨੀਆਂ ਦੇ ਅਚੇਤਨ ਮਨ ਦੇ ਚ ਇਹ ਅਹਿਸਾਸ ਹੈ ਜਦ ਵੀ ਸਾਲ ਦੇ ਸਾਲ ਰਾਵਣ ਨੂੰ ਜਲਾਉਂਦੇ ਨੇ ਨਾ ਉਸ ਤੋਂ ਪਹਿਲੇ ਉਹ ਜਿਹੜਾ ਸਰੂਪ ਬਣਾ ਕੇ ਲਿਆਂਦੇ ਨੇ ਨਾ ਰਾਮ ਤੇ ਲక్ష్ਮਣ ਦਾ ਉਹ ਰਾਵਣ ਦੀ ਪ੍ਰਕਰਮਾ ਕਰਦਾ ਹੈ ਸ਼ਾਇਦ ਤੁਹਾਡੇ ਵਿੱਚ ਕਿਸੇ ਨੇ ਦੇਖਿਆ ਹੋਵੇ ਪਹਿਲੇ ਪ੍ਰਕਰਮਾ ਕਰ ਦੇਣੇ ਸਜਦਾ ਕਰ ਦੇਣੇ ਔਰ ਸਾਰਾ ਦਿਨ ਵੀ இந்து ਲੋਕ ਮੱਥਾ ਟੇਕਦੇ ਨੇ ਭਈ ਹੱਦ ਹੋ ਗਈ ਇੱਕ ਪਾਸੇ ਤੇ ਇਸ ਦਾ ਪੁਤਲਾ ਜਲਾਣਾ ਇਹਦੀ ਬੇਇੱਜ਼ਤੀ ਕਰਨੀ ਫਿਰ ਮੱਥਾ ਟੇਕਣ ਦਾ ਕੀ ਮਤਲਬ ਕਿਉਂ ਮੱਥਾ ਟੇਕਦੇ ਸਾਰਾ ਦਿਨ ਪ੍ਰਕਰਮਾ ਪਏ ਕਰਦੇ ਹੋ ਸਾਰਾ ਦਿਨ ਮੱਥਾ ਪੇਟੇਕਦੇ ਆਚੇਤਨ ਮਨ ਦੇ ਵਿੱਚ ਇਹ ਖਿਆਲ ਹੈ ਕਿ ਬੰਦਾ ਤੇ ਭਗਵਾਨ ਦੀ ਤਰ੍ਹਾਂ ਸੀ ਫਿਰ ਇਤਨੀ ਬੇਇੱਜ਼ਤੀ ਕਿਉਂ ਕਰ ਰਹੇ ਹੋ ਸਾਲ ਦੇ ਸਾਲ ਉਸ ਨੂੰ ਜਲਾ ਕਿਉਂ ਰਹੇ ਫੂਕ ਕਿਉਂ ਰਹੇ ਖੁਦਾ ਪੁਤਲਾ ਕਿਉਂ ਚਲਾ ਰਿਹਾ ਵੀਰੋ ਅੱਜ ਦੀ ਜਿਹੜੀ ਅਸੀਂ ਕਥਾ ਦੇਖੀ ਹੈ ਬਹੁਤ ਕਮਾਲ ਕਥਾ ਸੀ ਤੇ ਦੇਖੋ ਜਿਸ ਤਰ੍ਹਾਂ ਕਿ ਸੰਤ ਸਿੰਘ ਮਸਕੀਨ ਜੀ ਹੋਣਾ ਨੇ ਕਿਹਾ ਹੈ ਕਿ ਗੁਰੂ ਗ੍ਰੰਥ ਸਾਹਿਬ ਨੇ ਸਿਰਫ 라ਵਣ ਦੇ ਨਾਲ ਉਹਨਾਂ ਨੇ ਅਨਿਆਇ ਕੀਤਾ ਵੈ ਇਹ ਮੈਂ ਪਹਿਲੇ ਵੀ ਕਥਾ ਸੁਣੀ ਹੈ ਹਰ ਦਫਾ ਕਥਾ ਮੁxtਲਫ ਹੈ ਗਿਆਨੀ ਜੀ ਹੋਰ ਡਿਟੇਲ ਦੇ ਨਾਲ ਉਤੇ ਦੱਸਦੇ ਹੈ ਤੇ ਹੋਰ ਨੌਲੇਜ ਵਿੱਚ ਇਜ਼ਾਫਾ ਹੁੰਦਾ ਕਥਾ ਸੁਣਨ ਤੋਂ ਪਹਿਲੇ ਵੀਰੋ ਮੈਨੂੰ ਇਹ ਲੱਗਦਾ ਸੀ ਕਿ ਰਾਵਣ ਬੜਾ ਵੱਡਾ ਦੁਸ਼ਟ ਹੈ ਜਿੰਨਾ ਇੱਕ ਸ਼ੈਤਾਨ ਹੈ ਜਿੰਨੇ ਇੱਕ ਮਾੜਾ ਕੰਮ ਕੀਤਾ ਵਾ ਲੇਕਿਨ ਜਿਹੜਾ ਰਾਵਣ ਦੇ ਨਾਲ ਹੋਇਆ ਰਾਵਣ ਦੇ ਨਾਲ ਅਗਰ ਕਿਸੇ ਵਿਅਕਤੀ ਦੇ ਨਾਲ ਵੀ ਅੰਜਦਾ ਹੋਵੇ ਕਿ ਉਹਦੀ ਭੈਣ ਦਾ ਕੋਈ ਨੱਕ ਵੜ ਦੇ ਉਹਦੀ ਭੈਣ ਨੂੰ ਕੋਈ ਜ਼ਲੀਲ ਕਰੇ ਤੇ ਵੀਰੋ ਬਦਲਾ ਜ਼ਰੂਰ ਲੇਗਾ ਉਹਨੂੰ ਗੁੱਸਾ ਜ਼ਰੂਰ ਹੋਏਗਾ ਲੇਕਿਨ ਰਾਵਣ ਦਾ ਵੱਡਾ ਪਾਣ ਹੈਗਾ ਵਾ ਕਿ ਉਹਨੇ ਲక్ష్ਮਣ ਦੀ ਉਹਨਾਂ ਦੀ ਜਿਹੜੀ ਹੈ ਸੀ ਉਹਨਾਂ ਨੱਕ ਨਹੀਂ ਮੜਿਆ ਲੇਕਿਨ ਉਹਨਾਂ ਨੇ ਉਹਨਾਂ ਨੱਕ ਜੁਗਾ ਦਿੱਤਾ ਵਕਰੀ ਗੱਲ ਹੈ ਵੀਰੋ ਰਾਵਣ ਜਿਹੜਾ ਸੀ ਉਹ ਜੰਗ ਦੇ ਵਿੱਚ ਮਰ ਗਿਆ ਕਿਉਂ ਮਰਿਆ ਕਿਉਂਕਿ ਆਪਣੇ ਨੇ ਇਹ ਗੱਦਾਰੀ ਕੀਤੀ ਇਸ ਕਰਕੇ ਰਾਵਣ ਮਰਿਆ ਨਹੀਂ ਤੇ ਰਾਵਣ ਬੜਾ ਸ਼ਕਤੀਸ਼ਾਲੀ ਤੇ ਬੜਾ ਗੁਣਾ ਵਾਲਾਗਾ ਸੀ ਲੇਕਿਨ ਬਹੁਤ ਪਿਆਰੀ ਕਥਾ ਸੀ ਬਹੁਤ ਮੈਨੂੰ ਮਜ਼ਾ ਆਇਆ ਵੀਰੋ ਤੁਹਾਨੂੰ ਕਿਸ ਤਰ੍ਹਾਂ ਲੱਗੀ ਆਈ ਦੀ ਕਥਾ ਕਮੈਂਟ ਕਰਕੇ ਆਪਣੀ ਰਾਏ ਦਾ ਜ਼ਰੂਰ ਲਾਜ਼ਮੀ ਕਰਿਓ ਆਪਣਾ ਢੇਰ ਸਾਰਾ ਖਿਆਲ ਰੱਖਿਓ ਦੁਆਵਾਂ ਯਾਦ ਰੱਖਿਓ ਅੱਲਾਹ ਫੇ